ਪੀਟੀ ਨਿਊਜ਼ ਦੇਖ ਰਹੇ ਹੋ ਤੁਸੀਂ ਮੈਂ ਹਾਂ ਤਮੰਨਾ ਬੇਦੀ ਸਮਰਾਲਾ ਦੇ ਖੰਨਾ ਰੋਡ ਦੇ ਉੱਤੇ ਛਿੱਟੇ ਦਿਨ ਸੰਗਣੀ ਆਬਾਦੀ ਵਾਲੇ ਬਾਜ਼ਾਰ ਦੇ ਵਿੱਚੋਂ ਇੱਕ ਔਰਤ ਦੇ ਗਲੇ ਦੇ ਵਿੱਚੋਂ ਸੋਨੇ ਦੀ ਚੈਨ ਖੋ ਕੇ ਲੁੱਟੇਰਾ ਫਰਾਰ ਹੋ ਗਿਆ ਮਿਲੀ ਜਾਣਕਾਰੀ ਦੇ ਮੁਤਾਬਕ ਬੁਟੀਕ ਚਲਾ ਰਹੀ ਅਮਨਦੀਪ ਕੌਰ ਆਪਣੇ ਬੁਟੀਕ ਤੋਂ ਏਟੀਐਮ ਦੇ ਵਿੱਚੋਂ ਪੈਸੇ ਨਿਕਲਵਾ ਕੇ ਖੰਨਾ ਰੋਡ ਡਾਕਟਰ ਦੇ ਕੋਲਾਖਾ ਚਕਰਾਂ ਦੇ ਲਈ ਆਈ ਸੀ ਤਾਂ ਪਹਿਲਾ ਤੋਂ ਹੀ ਤਿਆਰ ਖੜੇ ਲੁਟੇਰਿਆਂ ਦੇ ਵੱਲੋਂ ਔਰਤ ਦੇ ਗੱਲੇ ਦੇ ਵਿੱਚੋਂ ਸੋਨੇ ਦੀ ਚੈਨ ਖੋਹ ਲਈ ਗਈ ਅਤੇ ਲੁਟੇਰੇ ਫਰਾਰ ਹੋ ਗਏ ਜਿਨ੍ਹਾਂ ਦੀ ਲੁੱਟ ਕਰਦਿਆਂ ਤੇ ਹਾਲਾਂਕਿ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਚੁੱਕੀ ਹੈ ਅਸੀਂ ਵੀ ਜੀ ਕਰ ਰਹੇ ਸੀ ਇੱਕੋ ਬੁਟੀਕ ਦਾ ਸਮਾਰਾਈ ਫੈਸ਼ਨ ਬੁਟੀਕ ਦਿੱਲੀ ਦੀ ਹੁਣੀ ਜਾਣੀ ਆ ਨਾ ਤੇ ਅਸੀਂ ਬੁਟੀਕ ਤੋਂ ਇੱਥੇ ਆਣਾ ਸੀਗਾ ਪਹਿਲਾਂ ਅਸੀਂ ਏਟੀਐਮ 'ਚ ਆਏ एटीएम ਤੋਂ ਬਾਅਦ ਜਦੋਂ ਅਸੀਂ ਕੈਂਥ ਟੇਲਰਾ ਉੱਥੇ ਆਏ ਉੱਥੋਂ ਅਸੀਂ ਆਈ 3 ਜਾਂ ਡਾਕਟਰ ਦੇ ਆਏ ਸੇਖਾਂ ਦਿਖਾਉਣ ਵਾਸਤੇ ਉੱਥੇ ਆ ਕੇ ਜਿਵੇਂ ਮੈਂ ਆਪਣੀ ਸਕੂਟਰੀ ਲਾਈ ਹਲੇ ਸਕੂਟਰੀ ਸਟੈਂਡ ਤੇ ਲਾਈ ਰਹੀ ਸੀ ਪਤਾ ਨਹੀਂ ਕੌਣ ਸੀ ਦੋ ਜਣੇ ਸੀਗੇ ਉਹ ਆਇਆ ਆ ਕੇ ਮੇਰੇ ਚੈਨ ਖੋ ਕੇ ਭੱਜ ਕੇ ਲੈ ਗਿਆ ਦੇਖੋ ਮੇਰੇ ਨਿਸ਼ਾਨ ਵੀ ਕਾਫੀ ਪਏ ਹੋਏ ਆ ਹਾ ਕੀ ਲੱਗਦਾ ਵੀ ਪਿੱਛੇ ਪਿੱਛਾ ਕਰ ਰਹੀ ਸੀ? ਹਾਂਜੀ ਜੀ ਮੈਂ ਕੈਮਰੇ ਰਿਕਾਰਡਿੰਗਾਂ ਤੋਂ ਪਤਾ ਲੱਗਦਾ ਕਿ ਉਹ ਪਿੱਛੇ ਹੀ ਸਾਡੇ ਸਾਡਾ ਪਿੱਛਾ ਕਰਦੇ ਸੀਗੇ। ਪਿੱਛੇ ਰਕੀ ਕਰਦੇ ਰਹੇ। ਹਾਂਜੀ ਇਹਦੇ ਮਾਮਲੇ ਦੀ ਸ਼ਿਕਾਇਤ ਦਿੱਤੀ ਪੁਲਿਸ ਨੂੰ। ਹਾਂਜੀ ਰਿਪੋਰਟ ਦਿੱਤੀ ਆ। 112 ਡਾਇਲ ਕਰਤਾ ਸੀ। ਹਾਂ 112 ਨੰਬਰ ਵੀ ਡਾਇਲ ਕੀਤਾ। ਉਹ ਬਾਕੀ ਕਰ ਰਹੇ ਨੇ ਆਪਣੀ ਕਾਰਵਾਈ ਜੋ ਵੀ ਹੈਗੀ। ਰਿਕਾਰਡਿੰਗਾਂ ਵਗੈਰਾ ਸਾਰੀਆਂ ਕੱਢ ਲਈਆਂ ਸੀ। ਉਹ ਹੀ ਮਸਾਤ ਨਹੀਂ ਹੋਇਆ ਉਹਨਾਂ ਨੇ ਕਿਸ ਮਾਰਿਆ ਨਹੀਂ ਮਾਰਿਆ ਨਹੀਂ ਬਸ ਮੇਰੇ ਆਖਰੋਚਾਈ ਹੋਇਆ ਨੌ ਦਿਨਾਂ ਚਾਨ ਪਏ ਹੋਏ ਨੇ ਹੋਰ ਤੋਂ ਚਲੋ ਕਿ ਤੂ ਹੈ ਤੁਸੀਂ ਹਾਂਜੀ ਅਸੀਂ ਪਿੱਛੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਹੈ ਮੇਰੇ ਨਾਲ ਸੀਗੇ ਇੱਥੇ ਇਹ ਵੀ ਵਿਚਾਰੀ ਵੀ ਬਹੁਤ ਕੋਸ਼ਿਸ਼ ਕੀਤੀ ਆ ਮੈਂ ਵੀ ਅਸੀਂ ਪਿੱਛੇ ਭੱਜਿਆ ਪਰ ਉਹ ਹੱਥ ਨਹੀਂ ਲੱਗੇ ਕਿੰਨੇ ਜਣੇ ਸੀਗੇ ਜੀ ਦੋ ਜਣੇ ਸੀਗੇ ਜਿਹੜਾ ਬਾਈਕ ਵਾਲ ਨਹੀਂ ਨਹੀਂ ਮੂੰਹ ਖੁੱਲੇ ਸੀਗੇ ਇੱਕ ਬਾਈਕ ਵਾਲਾ ਉਹ ਨਹੀਂ ਆਪਣਾ ਮੇਨ ਰੋਡ ਤੇ ਖੜਾਇਆ ਹੋਏ ਸੀ ਤੇ ਜਿਹੜਾ ਪਿੱਛੇ ਸਾਡੇ ਸੀ ਉਹ ਅੰਦਰ ਬੈਕ ਸਾਈਡ ਦੇ ਆਇਆ ਸੀ ਫਰੇਜਾ ਮਾਰਕੀਟ ਦੇ ਬੈਕ ਸਾਈਡ ਦੀ ਉਥੋਂ ਫੋਕੇ ਲੈ ਗਿਆ ਜਦੋਂ ਅਸੀਂ ਪਿੱਛੇ ਭੱਜੇ ਫਿਰ ਉਹ ਅੱਗੇ ਖੜਾ ਸੀ ਮੋਟਰਸਾਈਕਲ ਵਾਲਾ ਫਿਰ ਉਹਦੇ ਪਿੱਛੇ ਵਾਕੇ ਭੱਜ ਗਏ